ਸਾਰੇ ਕਿ- ਟਰਾਲੀ 'ਚ ਕਿੰਨੇ ਦੀ ਇੱਟ ਹੈ?
ਟਰਾਲੀ 'ਚ ਲਾ ਲੈ ਤਰਤਾਲੀ ਸੌ ਰੁਪਏ ਨੂੰ ਇਹ।
ਹੂੰ।
ਤਰਤਾਲੀ ਤਰਤਾਲੀ ਛਿਆਸੀ ਸੌ।
ਹਾਂ ਹਾਂ, ਦਸ ਹਜ਼ਾਰ ਤੋਂ ਉੱਤੇ ਟੱਪੂ, ਗਿਆਰਾਂ ਹਜ਼ਾਰ ਦੀ, ਸਾਢੇ ਗਿਆਰਾਂ ਹਜ਼ਾਰ ਦੀ ਪਊਗੀ।
ਗਿਆਰਾਂ ਸਾਢੇ ਦਸ ਹਜ਼ਾਰ ਦੀ ਟਰਾਲੀ ਪੈ ਗਈ ਫਿਰ।
ਫਿਰ ਤੂੰ ਵੀ ਕਹਿੰਦਾ ਉਹ ਜੱਸ਼ ਅੱਜ
ਉਹ ਮੈਂ ਕਹਿੰਦਾ ਦਸ ਹਜ਼ਾਰ ਇੱਟ ਆਉਂਦੀ ਟਰਾਲੀ 'ਚ ਨੇਰਿਆ।
ਪੱਚੀ ਸੌ ਐ ਮੈਂ ਹੋ ਜਾ ਦੂਜੇ ਪਾਸੇ। ਆ ਵੇਖੋ ਜੀ, ਅਸੀਂ ਨੀਆਂ ਪੁੱਟੀਆਂ।
ਨਹੀਂ, ਉਧਰ ਕਭੀ ਅਗਲੇ ਅਗਲੇ ਦੇ ਹਰੇ 'ਚ ਮਾਰਾਂਗੇ ਅਸੀਂ ਕਿਹਾ।
ਨਾ ਨਾ, ਇੱਥੇ ਜਾਂਦੀ ਹੈ, ਰੋਡ ਤੇ ਮਾਰ ਸਕਦੇ ਆਪਾਂ।
ਹਾਂ।
ਸੜਕ ਤੇ ਨਹੀਂ ਪੰਜਾ ਲੱਗਣਾ ਚਾਹੀਦਾ ਕਹਿੰਦਾ ਬਸ ਇਹ ਤਾਂ
ਓਏ ਹਾਂ, ਫਿਰ ਰਹਿਣ ਦੋ ਵੀ ਕੈਂਸਲ ਆ ਗਿਆ। ਆ ਗਈਆਂ ਇੱਟਾਂ ਹੋਰ, ਇੱਟਾਂ ਦਾ ਵਾਦਾ ਮੰਗਾਈ ਨਾ, ਮਿਸਤਰੀ ਤਾਂ ਮੈਨੂੰ ਦੀਂਦੇ ਨਹੀਂ ਪਏ, ਕਿੱਧਰ ਗਏ।
ਮਿਸਤਰੀ ਮਰ ਗਿਆ, ਮੀਨ ਮਰ ਗਿਆ ਉਹਦਾ ਭੋਗ।
ਅਸਲ 'ਚ। ਹਾਂਜੀ, sat Shri akal g ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ vlog 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆ ਰਹੇ ਸੀ ਆਪਾਂ, ਇੱਥੇ ਕੰਮ ਚੱਲੀ ਜਾਂਦਾ ਆਪਣਾ ਦੁਕਾਨਾਂ ਦਾ, ਬੈਠੇ ਸੀਗੇ। ਹੁਣ ਤਾਂ ਗਰਮੀ ਹੋ ਗਈ ਆ, ਦੋ ਕੁ ਦਿਨ ਹੋ ਗਏ ਕਾਫੀ ਗਰਮੀ ਹੋ ਗਈ ਹੁਣ ਤਾਂ। ਹਾਂ, ਕੀ ਬਣਿਆ? ਬਾਕੀ ਆਸ ਕਰਦੇ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਪਈਆਂ ਹੋਣਗੀਆਂ।
ਕਹਿੰਦਾ ਮੇਰੇ ਭਾਈ ਕੋਲੇ ਬੰਦੇ ਹੈਗੇ ਨੇ,
ਹੈਂ?
ਕਹਿੰਦਾ ਮੇਰੇ ਭਰਾ ਕੋਲੇ ਬੰਦੇ ਹੈਗੇ ਨੇ ਉਹ ਮਾਰਨ ਵਾਲੇ।
ਅੱਛਾ,
ਕਹਿੰਦਾ ਆਪਾਂ ਚਾਰ ਘਰ ਆ, ਰਲ ਕੇ ਪਵਾ ਲੈਂਦੇ।
ਪਵਾ ਲਓਗੇ।
ਦੋ ਇੰਚੀ ਪਵਾ ਲਈ ਮੈਂ।
ਆਹ ਆ ਕਾਲੇ ਕੱਛਿਆਂ ਵਾਲੇ ਆ ਗਏ, ਨੀਲੇ ਕੱਛਿਆਂ ਵਾਲੇ ਤੇ ਬੂਟ ਕਾਲੇ ਆ।
ਮੈਂ ਇੱਕ ਵੀਡੀਓ ਬਣਾ ਲਾਂ ਭੈਣ ਦੀ।
ਹਾਂਜੀ, sat Shri akal g ਸਾਰਿਆਂ ਨੂੰ। ਤੂੰ ਜੇ ਛੋਟੀ ਵੀਡੀਓ ਪਾਉਣੀ ਆ ਫਿਰ ਤਾਂ ਲੰਬਾ ਫੋਨ ਕਰਕੇ ਬਣਾਇਆ ਕਰ ਵੀਰੇ, ਸ਼ਾਰਟ ਵੀਡੀਓ ਤਾਂ ਲੰਬਾ ਕਰਕੇ ਪੈਂਦੀ ਹੁੰਦੀ ਆ। ਆ ਜਾ ਰਿਹਾ ਸਾਡਾ ਮਿੱਤਰ ਸਕੂਟੀ ਤੇ। ਓਏ ਅੱਗੋਂ ਚੱਕ ਇਹਨੂੰ, ਓਏ ਅੱਗੋਂ ਚੱਕੀ, ਸਟੰਟ ਮਾਰ, ਅੱਗੋਂ ਚੱਕ, ਅੱਗੋਂ ਚੱਕ, ਖੜੀ ਕਰ, ਅੱਗੋਂ ਸਟੰਟ ਮਾਰ। ਆ ਬਹੁਤ ਕਾਹਦੀ ਚੱਕੀ ਫਿਰਦਾ ਤੂੰ?
ਇਹ ਦੁੱਧੂ ਪੀਣਾ ਦੁੱਧੂ।
ਚਾਹ ਪਾ ਕੇ ਲੈ ਗਏ ਜਾ
ਮਿਸਤਰੀਆਂ ਦੀ ਹੈਸੀਅਤ ਇੰਨੀ ਕੀ ਹੈ।
ਵਿੱਚ ਨਾ ਬੋਲ ਭਰਾ, ਇਹ ਸਾਰੀ ਵਿੱਚ ਹੀ ਪੈਣੀ ਐ।
ਨਾ ਨਾ ਬਾਈ ਬਸ।
ਹਾਂ, ਜੇ ਦੇਖ ਲਈ ਗੱਲ ਵਾਲੇ ਨੇ, ਉਹਨੇ ਮਰ ਜਾਣਾ ਈ, ਉਹਦੇ ਪ੍ਰਾਣ ਨਿਕਲ ਜਾਣੇ ਆ।
ਦੂਰੋਂ ਆਏ ਹੈਗੇ ਸੀ ਡਿਬਰੂਗੜ੍ਹ ਤੋਂ।
ਨਾ ਪਾਉਂਦੇ ਨਾ ਪਾਉਂਦੇ ਮੈਂ ਬੰਦੇ ਨਾ ਕਰੀ
ਅੱਜ ਤੱਕ ਘਸਾਈ ਉਦੋਂ ਬਾਅਦ
ਨਾ ਗੱਡੀ ਦਾ ਵੀ ਵਧੀਆ ਮਿਲ ਗਈ ਇਹਨਾਂ ਨੂੰ ਉਦੋਂ, ਗੱਡੀ ਤਾਂ ਵਧੀਆ ਮਿਲ ਗਈ ਉਦੋਂ।
ਹੈ।
ਸਾਲਾ ਇਹਦਾ ਕੈਮਰਾ, ਇਹਦਾ ਹੀ ਕੈਮਰਾ ਯਾਰ, ਮੈਂ ਕਲੈਰਿਟੀ ਦੇ ਕੈਮਰੇ ਦੀ ਯਾਰ।
ਇੱਕ ਪਚਾਨਵੇਂ ਦੀ ਗੱਡੀ ਲਿਆਂਦੀ ਆਪਾਂ ਨੂੰ ਯਾਰ ਉਹ।
ਭਾਈ ਆ ਅਮੀਰ ਬੰਦੇ ਨੇ ਭਾਈ, ਆ ਆਪਾਂ ਗਰੀਬ ਬੰਦੇ ਨੇ, ਆਪਾਂ ਗਲੀਸ ਬੰਦੇ ਆ, ਗਰੀਬ ਨਹੀਂ ਹੈਗੇ।
ਮੈਂ ਤੈਨੂੰ ਕਿਹਾ, ਤੂੰ ਇਹਨੂੰ ਕੈਮਰਾ ਗਿਫਟ ਕਰਤਾ, ਇਹਨੂੰ ਮੈਂ ਫੋਨ ਕਰ ਦੇ ਗਿਫਟ।
ਮੈਂ ਕੀ ਕਰਾਂ?
ਇਹ ਤਾਂ ਮਾੜਾ ਹੋਇਆ।
ਤੇਰੀ ਸਾਲਾ ਫਰੀ ਦੀ ਹਵਾ ਬਣਾ ਦੂੰਗਾ ਯਾਰ।
ਨਹੀਂ ਨਹੀਂ ਨਹੀਂ, ਰਹਿਣ ਦੇ। ਕਹਿੰਦਾ ਤੁਸੀਂ ਜਿਹੜਾ ਹਾਲ ਮੈਂ ਕਹਿੰਦਾ ਤੁਸੀਂ ਮੇਰੀ ਲੈ ਲਓ, ਰੁਪਈਆ ਪੰਜ ਪੰਜ
ਜਦੋਂ
ਹੈਂ?
ਸੌ ਦੇ ਦਿਓ।
ਜਦੋਂ ਕੈਮਰਾ ਲੈਤਾ ਸੀਗਾ, ਤਿੰਨ ਕੈਮਰੇ ਵਾਲਾ ਕੈਮਰਾ ਫੋਨ ਵੀ ਲੈ ਲੈਂਦਾ ਇਸ ਤੋਂ।
ਤਾਂ ਹੀ ਤਾਂ ਮੈਂ ਲੈ
ਨਾ, ਉਹ ਭਰਜਾ ਉਹ ਉਹ ਭਰਜਾਈ ਦਾ ਬਾਈ, ਇਹਦਾ ਇਹਦਾ ਨਹੀਂ ਹੈਗਾ, ਭਰਜਾਈ ਦਾ ਉਹ।
ਹੈ।
ਤੈਨੂੰ ਕੌਣ ਦਿੰਦਾ ਮੇਰੇ
ਮਾਤਰ ਦਾ ਵਿਆਹ ਦਿੰਦਾ ਬੰਦਾ ਜਿਹੜਾ।
ਹੂੰ।
ਸੱਸ ਮੇਰੇ ਨਾਲ ਗਿਫਟ ਕਰਦਾ ਕਿ ਯਾਰ ਮੇਰੇ ਨਾਲ ਦੇ ਦੇ।
ਉਹ ਅਗਲੇ ਦੇ ਉਹ ਅਗਲੀ ਦੇ ਭਰਾ ਨੇ ਭੇਜਿਆ ਅਮਰੀਕਾ ਤੋਂ। ਤੇਰਾ ਕਦੋਂ ਆਊਗਾ?
ਉਹ ਮੈਂ ਭਾਈ ਸਾਧਨ ਲੈ ਲਿਆ ਉਹਦਾ ਮਾਮਾ ਹੁਣ ਨਹੀਂ ਆਉਂਦਾ, ਹੁਣ ਨਹੀਂ ਦੋ ਸਾਲ ਰਹਿੰਦਾ।
ਪਹੁੰਚੂਗਾ ਕਿ ਨਹੀਂ ਪਹੁੰਚਦਾ ਉਹ?
ਨਹੀਂ, ਹੁਣ ਤੁਸੀਂ ਇੰਨੀ ਦੂਰੋਂ ਇੰਨੀ ਦੂਰੋਂ ਲੰਘ ਕੇ ਆਏ ਹੋ ਯਾਰ, ਕੁਛ ਨਾ ਕੁਛ ਤਾਂ ਖਾਣ ਨੂੰ
ਪੰਦਰਾਂ ਦਿਨ ਲੱਗ ਜਾਂਦੇ ਨੇ। ਨਾ ਬਿਲਕੁਲ ਨਹੀਂ ਲੰਘ ਹਾਂ,
ਹੈ ਉਹ ਏਡੇ ਘੰਟਾ ਡੇਢ ਘੰਟਾ ਹਰੀਜ ਤੇ ਬਿਠਾਈ ਰੱਖਿਆ ਯਾਰ ਇਹਨੇ ਯਾਰ।
ਮੈਨੂੰ ਉਹ ਵੀ ਠੀਕ ਹੈ ਜੇ ਗਾਵਰ ਸਿਟੀ ਤੋਂ ਰਾਹ ਨਿਕਲ ਜੇ ਨਾ, ਜੇ ਗਾਵਰ ਸਿਟੀ ਤੋਂ ਰਾਹ ਨਿਕਲ ਗਿਆ ਉਹ ਅਟੈਚ ਕਲੋਨੀ ਤੋਂ ਤੇ ਇਧਰੋਂ ਨਹਿਰ ਨਹਿਰ ਤੇ ਸ਼ੁਰੂ ਹੋ ਗਏ, ਫਿਰ ਫਿਰ ਇਧਰੋਂ ਸੁੱਕਾ।
ਮੈਂ ਤੈਨੂੰ ਕਦੋਂ ਦਾ ਕਹੀ ਚੱਲ ਚੱਲ ਚੱਲ। ਦਾਵੜ ਨਹੀਂ ਵੀਰੇ, ਡੇਜੀ ਕਲੋਨੀ।
ਹਾਂ, ਤੂੰ ਸਾਰਾ ਐਨ ਮੇਰਾ ਵੀਰੇ ਹੈ ਨਾ ਲੈ।
ये तो तेरी खासियत है शुरू तो, ये तो हमको अच्छी तरह से मालूम है। ਕੀ ਢਿੱਲੇ ਯਾਰ ਭੈਣ ਚੋ, ਆਪਦੀਆਂ ਦੁਕਾਨਾਂ ਬਣਾਉਣ ਤੇ ਇੰਨੇ ਖੱਜਲ ਖਵਾਰ ਹੋਣਾ ਪੈਂਦਾ ਤਾਂ।
ਸਹੀ ਗੱਲ ਹੈ ਯਾਰ। ਪਤਾ ਗੱਲ ਕੀ ਹੁੰਦੀ, ਮੈਨੂੰ ਇਹਨਾਂ ਨੂੰ ਚਾਹੀਦਾ ਸੀ ਪਹਿਲਾਂ
ਬਈ ਘਰਾਂ ਇੱਕ ਇਹ ਹੁੰਦਾ ਨਾ ਭੈਣ ਜਗਾੜ ਕਿਤੇ ਘਰਾਂ ਘਰਾਂ 'ਚ ਹੋਵੇ ਯਾਰ।
ਆਪਦਾ ਹੋਵੇ ਨਾ, ਫੇਰ ਆਪਦੀ ਥਾਂ ਹੋਵੇ।
ਹੁਣ ਪਾਣੀ ਸਾਰਾ ਜੋ ਜੱਬ ਕਰਨਾ ਪੈਂਦਾ ਯਾਰ।
ਮੰਨ ਲਾ ਵੀ ਹੁਣ ਮੰਨ ਕੇ ਚੱਲ ਇੱਕ ਬਗਾਨੀ ਥਾਂ ਤੇ ਬੈਠੇ ਆ, ਆਪਾਂ ਨੂੰ ਜੁਗਾੜ ਕਰਨਾ ਪੈਂਦਾ।
ਹਾਂ,
ਹਾਂ,
ਅਜੇ ਤੂੰ ਕਹਿੰਦਾ ਮੈਂ ਕੰਮ ਮੇਰਾ ਬਾਪੂ ਆਪੇ ਕਰ ਲੂ, ਮੈਂ ਜਾਨਾ। ਕਿੱਥੋਂ ਕਰਦਾ ਉਹ? ਕਹਿੰਦਾ ਵਿਚਾਰਾ ਤੁਰਿਆ ਤਾਂ ਜਾਂਦਾ ਨਹੀਂ।
ਕੁਰਬਾਨੀ ਨਹੀਂ ਦੇਣੀ ਪੈਂਦੀ।
ਤੂੰ ਇਹਨਾਂ ਨੂੰ ਭੇਜ ਦੇ, ਆਪ ਇੱਥੇ ਰਹਿ ਜਾ, ਭਰਜਾਈ ਨੂੰ ਲੈ ਜਾ ਇੱਥੇ। ਤੂੰ ਐਵੇਂ ਚੱਕਰਾਂ 'ਚ ਪਿਆ ਖੜੇਗਾ।
ਮੇਰੇ ਵੀਰੇ ਦਿਹਾੜੀ ਮਰਦੀ ਹੈ ਤਿੰਨ ਹਜ਼ਾਰ ਰੁਪਈਆ।
ਮਾਡਲ ਟਾਊਨ 'ਚ ਲੈ ਕੋਠੀ ਇੱਕ ਕਿਰਾਏ 'ਤੇ,
ਹਾਂ,
ਵਿੱਚੋਂ ਕਟੀਚਣਗੇ ਉਹ ਤਾਂ ਵੀਰੇ।
ਮੈਡਮ ਨੂੰ ਲੀੜੇ ਪਾ ਕੇ ਮੰਗਣ ਲਾ ਦਿਆ ਕਰਾਂਗੇ ਪਰ ਸਮਝੋ ਚ।
ਸਾਂਝੇ ਖਾਤੇ, ਸਾਂਝੇ ਖਾਤੇ ਵੀਰੇ, ਸਾਂਝੇ ਖਾਤੇ ਲੱਗਣਗੇ ਉਹ ਤਾਂ। ਉਹ ਆ ਜਹਾਜ਼ ਬੰਦ ਕਰ ਦੇ। ਆ ਵੀ ਜਵਾਕ ਹੀ ਆ ਤੂੰ ਤੇਰੀ ਭੈਣ ਨੂੰ।
ਇੱਧਰ ਦੇਖੀ ਓਏ, ਇੱਧਰ ਦੇਖ। ਭੈਣ।
ਛੱਤੀ ਦੇ ਛੱਤੀ ਗੁਣ ਮਿਲ ਗਏ।
ਇਹ ਤਾਂ ਇੱਕ ਸੌ ਛੱਤੀ ਮੇਰੇ ਖਿਆਲ ਲੱਗਦਾ। ਇਹ ਇਹ ਬਣਾਈ ਹੋਈ ਹੈ ਕਿ ਸੱਚੀ ਥਾਪੜਾ ਥਾਪੜੀ ਹੋ ਗਏ ਹੋਏ? ਇਹਦਾ ਗੁੱਸਾ ਹੀ ਕਰ ਗਿਆ ਯਾਰ।
ਬਸ ਹੁਣ।
ਆ ਸਵੇਰ ਦਾ ਸਾਨੂੰ ਧੋਖਾ ਦੇ ਗਿਆ ਬੰਦਾ।
ਆਹ ਦੇਖੀਏ ਬੰਦਾ ਇੱਧਰ।
ਹਾਂਜੀ, ਅੱਜ ਤਾਂ ਸਾਰਾ ਦਿਨ ਦਾ ਪਲਾਟ 'ਚ ਹੀ ਲੰਘ ਗਿਆ, ਮਿਸਤਰੀ ਨਾਲ ਮੱਥਾ ਮਾਰਦੇ ਸਾਰਾ ਦਿਨ ਲੰਘ ਗਿਆ ਅੱਜ ਤਾਂ, ਅਤੇ ਜ਼ਿਆਦਾ ਸ਼ੂਟ ਵੀ ਨਹੀਂ ਕਰ ਸਕੇ ਅੱਜ, ਮੈਂ ਥੋੜ੍ਹਾ ਬਹੁਤ ਹੀ ਸ਼ੂਟ ਕਰੇਗਾ। ਅਤੇ ਹੁਣ ਆਪਦਾ ਇੰਜੋਇਮੈਂਟ ਕਰੀ ਜਾਂਦੇ ਸੀ, ਹੁਣ ਫਰੀ ਹੋਏ ਸੀਗੇ ਅਤੇ ਉਹ ਦੋਸਤ ਨੇ ਉਹਦੇ ਘਰੇ ਥੋੜ੍ਹਾ ਜਿਹਾ ਸਮਾਨ ਦੇਣਾ ਸੀਗਾ। ਇੱਕ ਇਹ ਤਾਂ ਰੈਂਟ 'ਤੇ ਲੈ ਲਿਆ ਉਹਨਾਂ ਨੇ ਮਕਾਨ, ਹੁਣ ਸ਼ੁਰੂ ਕਰਤਾ ਉੱਥੇ ਉਹਨਾਂ ਨੇ, ਅਤੇ ਦੋ ਤਿੰਨ ਮਹੀਨੇ ਤਾਂ ਲੱਗ ਹੀ ਜਾਣਗੇ ਕੰਮ ਨੂੰ ਵੈਸੇ, ਜ਼ਿਆਦਾ ਤੋਂ ਜ਼ਿਆਦਾ ਨੇ ਦੋ ਤਿੰਨ ਮਹੀਨੇ ਦਾ ਲੱਗਣਗੇ ਹੀ, ਅਤੇ ਫਿਰ ਇੱਥੇ ਆ ਜਾਣਗੇ ਪਰਮਾਨੈਂਟ। ਵੈਸੇ ਹੁਣ ਮਕਾਨ ਕਿਰਾਏ 'ਤੇ ਲੈ ਕੇ ਇੱਥੇ ਰਹਿਣ ਲੱਗ ਗਏ ਹੁਣ, ਅਤੇ ਹੌਲੀ ਹੌਲੀ ਸਾਰਾ ਸਿਸਟਮ ਬਣ ਜਾਣਾ ਹੈਗਾ। ਬਾਕੀ ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੋਈ ਆ ਜਾਂ ਥੋੜ੍ਹਾ ਬਹੁਤਾ ਦੱਸਿਆ ਵੀ ਕਰੋ। ਇਹਨਾਂ ਨੇ ਲਿਆ ਗਾ, ਆਪਾਂ ਰਤੀਏ ਰਹਿੰਦੇ ਹਾਂ ਵੈਸੇ, ਅਤੇ ਰਤੀਏ ਨਾਲ ਆਪਣੇ ਇਹ ਪਿੰਡ ਨੂੰ ਲਾਲੀ ਪਿੰਡ ਹੈਗਾ ਇੱਥੇ ਨਾਲ, ਉੱਥੇ ਰੋਡ ਜਾਂਦਾ, ਮੇਨ ਰੋਡ 'ਤੇ ਹੀ ਲਿਆ ਇਹਨਾਂ ਨੇ ਪਲਾਟ। ਅਤੇ ਮਿਸਤਰੀ ਆਪਾਂ ਉਹਦਾ ਰੇਟ ਦੀ ਗੱਲ ਕਰੀ ਜਾਂਦੇ ਸੀ ਵੀ ਕੋਈ ਇੱਕ ਸੌ ਪੱਚੀ ਮੰਗੀ ਜਾਂਦਾ, ਕੋਈ ਇੱਕ ਸੌ ਪੰ ਕਿੰਨੇ ਮੰਗੀ ਜਾਂਦਾ। ਵੈਸੇ ਸਾਰੇ ਇੱਕ ਸੌ ਪੱਚੀ ਪਲੱਸ ਹੀ ਮੰਗੀ ਜਾਂਦੇ ਸੀਗੇ। ਅਤੇ ਆਪਣਾ ਯਾਰ ਦੋਸਤ ਜਿਹੜਾ ਮੁੰਡਾ, ਮੈਂ ਕਹਿੰਦਾ ਇੱਕ ਸੌ ਪੱਚੀ ਮੰਗਦਾ, ਇਹਨੂੰ ਇੱਕ ਸੌ ਪੰਦਰਾਂ ਰੁਪਏ 'ਚ ਫਾਈਨਲ ਕਰਿਆ ਆਪਾਂ। ਵਿੱਚ ਸਾਰੇ ਬੀਮ ਬੂਮ ਜੋ ਵੀ ਹੈ ਨਾ, ਜੋ ਵੀ ਸਾਰਾ ਕੁਛ ਇਹਨਾਂ ਦਾ ਹੀ ਹੈ ਯਾਰ, ਆਪਾਂ ਇਕੱਲਾ ਸਮਾਨ ਸਮਾਨ ਦੇਣਾ ਇਹਨਾਂ ਨੂੰ, ਅਤੇ ਇੱਕ ਸੌ ਪੰਦਰਾਂ ਰੁਪਏ 'ਚ ਫਾਈਨਲ ਕਰਿਆ ਇਹ ਵੀ ਆਪਾਂ ਕੁਛ ਵੀ ਨਹੀਂ ਦੇਣਾ, ਇਕੱਲਾ ਸਮਾਨ ਲਿਆ ਕੇ ਦੇਣਾ ਹੈਗਾ। ਬਾਕੀ ਜੋ ਲੇਬਰ ਦਾ ਆਪਾਂ ਪੇੜ ਸ਼ੇੜ ਜੋ ਵੀ ਹੈ, ਕੁਛ ਵੀ ਹੈ, ਸਭ ਕੁਛ ਇਹਨਾਂ ਦਾ ਹੈਗਾ। ਅਤੇ ਬਾਕੀ ਅੱਜ ਹੁਣ ਦੋ ਕੁ ਦਿਨ ਹੋ ਗਏ, ਗਰਮੀ ਵੀ ਬਹੁਤ ਹੋ ਗਈ। ਚਲੋ ਹੁਣ ਮਿਲ ਥੋੜ੍ਹਾ ਜਿਹਾ ਸਮਾਨ ਆਪਦਾ ਇੰਜੋਇਮੈਂਟ ਕਰੀ ਜਾਂਦੇ ਅਸੀਂ ਵੀ, ਮੈਂ ਚਲੋ ਹੁਣ ਖਾਲੀ ਬੈਠੇ ਥੋੜ੍ਹਾ ਜਿਹਾ ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰ ਲਈਏ, ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਨੀਆਂ ਬਹੁਤ ਜ਼ਰੂਰੀ ਨੇ ਹੈਗੀਆਂ, ਅਤੇ ਮੈਂ ਚਲੋ ਥੋੜ੍ਹਾ ਬਹੁਤਾ ਕਰ ਲਈਏ। ਚਲੋ ਹੁਣ ਮਿਲਦੇ ਹਾਂ ਫਿਰ ਥੋੜ੍ਹਾ ਕਰਕੇ, ਫਿਰ ਮਿਲਦੇ ਹਾਂ। ਬਾਕੀ ਸ਼ਾਇਦ ਹੁਣ ਨਾ ਹਫ਼ਤੇ ਦਸ ਦਿਨਾਂ ਤੱਕ ਆਪਾਂ ਕੋਈ ਟੂਰ ਕੱਢਾਂਗੇ ਬਾਹਰ ਦਾ, ਫਿਰ ਥੋੜ੍ਹਾ ਪ ਪਹਾੜਾਂ ਪਹੂੜਾਂ ਦੀ ਸੈਰ ਕਰਾਉਣਾ। ਮੈਂ ਕਈ ਵੀਡੀਓ 'ਚ ਪਹਿਲਾਂ ਵੀ ਕਹਿ ਚੁੱਕਾ, ਪਰ ਟਾਈਮ ਹੀ ਲੱਗਿਆ ਜਾਣ ਦਾ, ਅਤੇ ਹੁਣ ਜਾਵਾਂਗੇ, ਫਿਰ ਤੁਹਾਨੂੰ ਵਧੀਆ ਸਿਸਟਮ ਨਾਲ ਸਾਰਾ ਕੁਝ ਸੈੱਟ ਕਰਕੇ ਦਿਖਾਵਾਂਗੇ। ਤਿੰਨ ਚਾਰ ਫਰੈਂਡ ਹੀ ਜਾਵਾਂਗੇ, ਫਿਰ ਬਣਾਉਣੇ ਤੁਹਾਡੇ ਨਾਲ ਮਾਹੌਲ। ਮਿਲਦੇ ਹੁਣ ਥੋੜ੍ਹਾ ਜਿਹਾ ਕਰ ਲਈਏ।